ਆਪ ਸਰਕਾਰ ਦੀ ਵਾਅਦਾ ਖਿਲਾਫੀ ਵਿਰੁੱਧ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਬੈਨਰ ਹੇਠ ਡੀਸੀ ਦਫ਼ਤਰ ਸੰਗਰੂਰ ਦੇ ਬਾਹਰ ਕੰਪਿਊਟਰ ਅਧਿਆਪਕਾਂ ਵੱਲੋਂ ਇੱਕ ਪਾਸੇ ਜਿੱਥੇ ਪਿਛਲੇ 119 ਦਿਨਾਂ ਤੋਂ ਲੜੀਵਾਰ ਭੁੱਖ ਹੜਤਾਲ ਨੂੰ ਖਰਾਬ ਮੌਸਮ 'ਚ ਵੀ ਜਾਰੀ ਰੱਖਿਆ ਗਿਆ ਹੈ, ਤਾਂ ਦੂਜੇ ਪਾਸੇ ਕੰਪਿਊਟਰ ਅਧਿਆਪਕ ਆਗੂ ਜੋਨੀ ਸਿੰਗਲਾ ਵੱਲੋਂ ਸ਼ੁਰੂ ਕੀਤਾ ਗਿਆ ਮਰਨ ਵਰਤ ਅੱਜ 7ਵੇਂ ਦਿਨ ਵਿੱਚ ਦਾਖਲ ਹੋਣ ਦੇ ਬਾਵਜੂਦ ਵੀ ਮੌਜੂਦਾ ਆਪ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਉਹਨਾਂ ਦੇ ਧਰਨੇ ਵਿੱਚ ਆ ਕੇ ਸਾਰ ਨਾ ਲੈਣ ਤੇ ਕੰਪਿਊਟਰ ਅਧਿਆਪਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦਿਆਂ ਕੰਪਿਊਟਰ ਅਧਿਆਪਕਾਂ ਵੱਲੋਂ ਸੰਘਰਸ਼ ਕਮੇਟੀ ਦੇ ਫੈਸਲੇ ਅਨੁਸਾਰ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਰੋਜ਼ਾਨਾ ਆਪ ਸਰਕਾਰ ਦੇ ਮੰਤਰੀਆਂ ਦੀਆਂ ਕੋਠੀਆਂ ਅੱਗੇ ਜਾ ਕੇ ਰੋਸ ਪ੍ਰਦਰਸ਼ਨ ਕਰ ਪੁਤਲੇ ਫੂਕੇ ਜਾ ਰਹੇ ਹਨ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕ ਆਗੂਆਂ ਨੇ ਦੱਸਿਆ ਕਿ ਮਰਨ ਵਰਤ ਤੇ ਬੈਠੇ ਉਹਨਾਂ ਦੇ ਸਾਥੀ ਅਧਿਆਪਕ ਦੀ ਹਾਲਤ ਦਿਨੋ-ਦਿਨ ਖਰਾਬ ਹੁੰਦੀ ਜਾ ਰਹੀ ਹੈ, ਪਰੰਤੂ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਸ ਦਾ ਹਾਲ ਜਾਣਨ ਲਈ ਧਰਨੇ 'ਚ ਨਹੀਂ ਪਹੁੰਚਿਆ। ਇਸ ਮੌਕੇ ਆਗੂਆਂ ਨੇ ਸਰਕਾਰ ਉੱਤੇ ਤੰਜ ਕੱਸਦਿਆਂ ਕਿਹਾ ਕਿ ਆਪ ਸਰਕਾਰ ਦੇ ਸਾਰੇ ਮੰਤਰੀ ਆਪਣੀਆਂ ਸਿਆਸੀ ਰੋਟੀਆਂ ਸੇਕਣ ਲਈ ਕਿਸਾਨ ਦਰਦੀ ਬਣ ਕੇਂਦਰ ਸਰਕਾਰ ਨੂੰ ਸਲਾਹਾਂ ਦੇ ਰਹੇ ਹਨ, ਪਰੰਤੂ ਅਧਿਆਪਕ ਦਰਦੀ ਬਣ ਕੇ ਪੰਜਾਬ ਪ੍ਰਤੀ ਬਣਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਨ।
ਬਾਈ, ਨਾਮ ਕੀ ਤੁਹਾਡਾ ਤੇ ਕਿੱਥੋਂ ਆਏ ਹੋ ਤੁਸੀਂ?
ਨਾਂ ਕਰਨਜੀਤ ਸਿੰਘ, ਤਰਨਤਾਰਨ ਜ਼ਿਲ੍ਹੇ ਤੋਂ ਆਏ ਜੀ।
ਅੱਜ ਕਿੰਨਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਤੇ ਅੱਜ ਕੋਈ ਸਰਕਾਰ ਨਾਲ ਗੱਲਬਾਤ ਹੋਈ, ਕੋਈ ਨੁਮਾਇੰਦਾ ਆਇਆ?
ਪੂਰੇ 7 ਦਿਨ ਹੋ ਗਏ ਆ ਜੀ। ਸਾਡੇ ਜੋਨੀ ਸਿੰਗਲਾ ਜੀ ਕੰਪਿਊਟਰ ਅਧਿਆਪਕ ਨੇ, ਉਹ ਪਿਛਲੇ 7 ਦਿਨਾਂ ਤੋਂ ਮਰਨ ਵਰਤ ਸ਼ੁਰੂ ਕਰਕੇ ਇੱਥੇ ਬੈਠੇ ਨੇ ਸੰਗਰੂਰ ਦੇ ਧਰਨੇ ਵਿੱਚ। ਅਜੇ ਤੱਕ ਸਰਕਾਰ ਵੱਲੋਂ ਕੋਈ ਸਾਨੂੰ ਮੀਟਿੰਗ ਦੀ ਕਾਲ ਨਹੀਂ ਆਈ, ਨਾ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ। ਸੋ ਫਰਜ਼ ਤੇ ਬਣਦਾ ਸੀ ਵੀ ਜਿੱਥੇ ਡੱਲੇਵਾਲ ਸਾਹਿਬ ਦਾ ਜਾ ਕੇ ਸਰਕਾਰਾਂ ਪਤਾ ਲੈ ਰਹੀਆਂ ਕਿਸਾਨ ਸੰਘਰਸ਼ ਕਮੇਟੀ ਦੇ ਵਿੱਚ, ਉੱਥੇ ਤੇ ਜਾ ਕੇ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ, ਪਰ ਇੱਥੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਆਪਣਾ ਸੰਘਰਸ਼ ਕਰ ਰਹੇ ਕੰਪਿਊਟਰ ਅਧਿਆਪਕ, ਉਹਨਾਂ ਦੇ ਵਿੱਚ ਜੋਨੀ ਸਿੰਗਲਾ ਜੀ ਵੱਲੋਂ ਜੋ ਮਰਨ ਵਰਤ ਜਾਰੀ ਕੀਤਾ ਗਿਆ, ਉਹਦੀ ਵੀ ਸਾਰ ਲੈਣੀ ਸਰਕਾਰ ਦਾ ਫਰਜ਼ ਬਣਦਾ ਸੀ।
ਇਹ ਕੀ ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੰਗਾਂ ਬਹੁਤ ਵਾਜਬ ਜਿਹੀਆਂ ਮੰਗਾਂ ਨੇ। 2011 ਦੇ ਵਿੱਚ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ ਕੰਪਿਊਟਰ ਅਧਿਆਪਕਾਂ ਨੂੰ ਰੈਗੂਲਰ ਕਰ ਦਿੱਤਾ ਸੀ, ਪਰ ਪਿਛਲੇ ਹੁਣ ਲਗਭਗ 15 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਨੋਟੀਫਿਕੇਸ਼ਨ ਨੂੰ ਇਨਮਿਨ ਲਾਗੂ ਨਹੀਂ ਕਰ ਸਕੀ, ਜਿਹਦੇ ਵਿੱਚ ਕੰਪਿਊਟਰ ਅਧਿਆਪਕਾਂ ਨੂੰ ਪੇ ਸਕੇਲ ਜਿਹੜਾ ਉਹ ਨਹੀਂ ਰਿਵਾਈਜ਼ ਕੀਤਾ ਗਿਆ। ਜਿਵੇਂ ਛੇਵਾਂ ਪੇ ਕਮਿਸ਼ਨ ਸੀ, ਉਹ ਬਾਕੀ ਸਾਰੇ ਮੁਲਾਜ਼ਮਾਂ ਨੂੰ ਮਿਲ ਗਿਆ, ਕੰਪਿਊਟਰ ਅਧਿਆਪਕਾਂ ਨੂੰ ਉਸ ਲਾਭ ਤੋਂ ਵਾਂਝਾ ਰੱਖਿਆ ਗਿਆ। ਸੀਐਸਆਰ ਰੂਲ ਜਿਹੜੇ ਆ, ਉਹਨਾਂ ਮੁਤਾਬਕ ਕੰਪਿਊਟਰ ਅਧਿਆਪਕਾਂ ਨੂੰ ਬਣਦੇ ਲਾਭ ਨਹੀਂ ਦਿੱਤੇ ਜਾ ਰਹੇ। ਜਿਹਦੇ ਨਾਲ ਕੈਸ਼ ਆਪਣਾ ਇਨਕਰੀਜ਼ ਹੁੰਦਾ ਸਾਡਾ, ਸਾਡੀ ਪੇ ਇਨਕਰੀਜ਼ ਹੁੰਦੀ ਆ, ਉਹ ਲਾਭ ਸਾਨੂੰ ਵਿੱਤੀ ਲਾਭਾਂ ਤੋਂ ਸਾਨੂੰ ਵਾਂਝਾ ਰੱਖਿਆ ਗਿਆ ਕੰਪਿਊਟਰ ਅਧਿਆਪਕਾਂ ਨੂੰ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਪ੍ਰੋਗਰਾਮ ਇਹੀ ਹੈ ਜੀ, ਜੋਨੀ ਸਿੰਗਲਾ ਜੀ ਦਾ ਮਰਨ ਵਰਤ ਜੋ ਜਾਰੀ ਆ, ਔਰ ਇਹਨਾਂ ਨੇ ਫੈਸਲਾ ਕੀਤਾ ਹੋਇਆ ਕਿ ਅੰਤਲੇ ਸਵਾਸਾਂ ਤੱਕ ਇਹ ਆਪਣਾ ਮਰਨ ਵਰਤ ਜਾਰੀ ਰੱਖਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਜਿੱਥੇ ਵੀ ਨੁਮਾਇੰਦੇ ਸਾਨੂੰ ਸਰਕਾਰ ਦੇ ਮਿਲਣਗੇ, ਅਸੀਂ ਉਹਨਾਂ ਦਾ ਤਿੱਖੇ ਰੂਪ ਦੇ ਵਿੱਚ ਘਿਰਾਓ ਕਰਾਂਗੇ, ਸੰਘਰਸ਼ ਕਰਾਂਗੇ।
ਮੇਰਾ ਨਾਮ ਹਰਪ੍ਰੀਤ ਸਿੰਘ ਆ, ਮੈਂ ਤਰਨਤਾਰਨ ਤੋਂ ਆਇਆ ਵਾਂ।
ਅੱਜ ਕਿੰਨਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਤੇ ਸਰਕਾਰ ਵੱਲੋਂ ਕੀ ਕੋਈ ਸੁਨੇਹਾ ਆਇਆ, ਕੀ ਕਹਿਣਾ ਚਾਹੋਗੇ?
ਅੱਜ ਸੱਤਵਾਂ ਦਿਨ ਚੱਲ ਰਿਹਾ ਵੀਰ ਜੋਨੀ ਸਿੰਗਲੇ ਦਾ ਮਰਨ ਵਰਤ ਤੇ। ਸਰਕਾਰ ਵੱਲੋਂ ਕੁਝ ਵੀ ਸਾਡਾ ਸਾਰ ਨਹੀਂ ਲਈ ਜਾ ਰਹੀ, ਸਗੋਂ ਸਾਨੂੰ ਡਰਾਇਆ ਜਾ ਰਿਹਾ ਵਾ। ਸਾਡੀਆਂ ਮੰਗਾਂ ਕੀ ਆ? ਵਾਜਬ ਮੰਗਾਂ, ਅਸੀਂ ਕੋਈ ਐਕਸਟਰਾ ਤਾਂ ਮੰਗਦੇ ਨਹੀਂ। ਤੁਸੀਂ ਇੱਕ ਨੋਟੀਫਿਕੇਸ਼ਨ ਲਿਖ ਕੇ ਸਾਨੂੰ ਦਿੱਤਾ ਵਾ, ਇੱਕ ਤੁਸੀਂ ਸਾਨੂੰ ਆਰਡਰ ਦਿੱਤੇ, ਜੋ ਸਾਨੂੰ ਆਰਡਰ ਦਿੱਤੇ ਸਾਡੇ ਪੂਰੇ ਕਰ ਦਿਓ। ਅਸੀਂ ਤੁਹਾਡੇ ਕੋਲ 1 ਰੁਪਈਆ ਵੱਧ ਨਹੀਂ ਮੰਗਦੇ। ਸਾਡੇ 100 ਤੋਂ ਵੱਧ ਕੰਪਿਊਟਰ ਟੀਚਰ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਉਹਨਾਂ ਦਾ ਪਰਿਵਾਰ ਪਿੱਛੇ ਰੁਲਣ ਦਿਆ। 20-20 ਸਾਲ ਨੌਕਰੀ ਕਰਕੇ ਵੀ ਜਦੋਂ ਖਾਲੀ ਹੱਥ ਤੋਰਿਆ ਜਾਂਦਾ ਵਾ, ਫਿਰ ਗੁੱਸਾ ਤੇ ਆਉਂਦਾ ਹੀ ਆ। ਬਾਕੀ ਜਿੰਨਾ ਚਿਰ ਸਾਡੇ ਸਵਾਸ ਆ, ਅਸੀਂ ਇਸ ਸਰਕਾਰ ਨਾਲ ਲੜਦੇ ਰਵਾਂਗੇ। ਅਸੀਂ ਕਾਂਗਰਸ ਨਾਲ ਵੀ ਟੱਕਰ ਲਈ ਆ, ਅਕਾਲੀ ਦਲ ਨਾਲ ਵੀ ਲੜੇ ਆ, ਪਰ ਜਿੱਡੀ ਢੀਠ ਸਰਕਾਰ ਇਹ ਆ ਨਾ, ਕੋਈ ਸਰਕਾਰ ਹੋ ਨਹੀਂ ਸਕਦੀ। ਭਗਵੰਤ ਮਾਨ ਆਪ ਤੇ ਆਸਟ੍ਰੇਲੀਆ 'ਚ ਬੈਠਾ ਵਾ, ਪਰ ਇਹਨਾਂ ਦੇ ਵਿਚਾਰਾ ਜਿਹੜਾ ਭੁੱਖ ਹੜਤਾਲ ਤੇ ਸੱਤਵੇਂ ਦਿਨ ਤੇ ਬੈਠਾ ਵਾ, ਜਿਹੜਾ ਸਟੰਟ ਵੀ ਪਿਆ ਵਾ, ਸਿਹਤ ਦਾ ਖਿਆਲ ਵੇਖ ਕੇ ਰੋਣ ਆਉਂਦਾ ਵਾ। ਤੇ ਸਰਕਾਰਾਂ ਨੂੰ ਸ਼ਰਮ ਨਹੀਂ ਆਉਂਦੀ? ਸਰਕਾਰਾਂ ਤੇ ਨਿਕੰਮੀਆਂ ਹੋਈਆਂ ਪਈਆਂ ਵਾ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਨੋਟੀਫਿਕੇਸ਼ਨ ਵਿੱਚ ਜੋ ਲਿਖਿਆ ਸਾਨੂੰ ਉਹ ਦੇ ਦਿਓ। ਅਸੀਂ ਆ ਤੁਹਾਡੇ ਕੋਲ ਇੱਕ ਵੀ ਨਵੀਂ ਵੱਖਰੀ ਡਿਮਾਂਡ ਨਹੀਂ ਮੰਗਣ ਦੇ।
ਪਹਿਲੇ ਵੀ ਸਰਕਾਰ ਨੇ ਕਿਹਾ ਸੀ ਤੁਹਾਨੂੰ ਦੀਵਾਲੀ ਦਾ ਤੋਹਫਾ ਦਿਆਂਗੇ, ਉਹਦੇ ਬਾਰੇ ਕੀ ਕਹੋਗੇ?
ਤੋਹਫਾ ਤੇ ਕੀ ਆ, ਇੱਕ ਤੇ ਲਾਰੇ ਲਾਈ ਜਾ ਰਹੇ ਆ। ਤੋਹਫਾ ਕਾਹਦਾ ਵਾ, ਮਜ਼ਾਕ ਹੀ ਆ ਇੱਕ ਤੇ। ਇਹਨਾਂ ਨੂੰ ਇਹ ਲੱਗਦਾ ਵਾ ਵੀ ਅਸੀਂ ਇਹੋ ਜਿਹੀਆਂ ਗੱਲਾਂ ਕਰਕੇ ਤੇ ਅਸੀਂ ਲੋਕਾਂ ਵਿੱਚ ਹਰਮਨ ਪਿਆਰੇ ਹੋ ਜਾਵਾਂਗੇ, ਪਰ ਲੋਕਾਂ ਨੇ ਜੋ ਇਹਨਾਂ ਦਾ ਜਲੂਸ ਕੱਢਣਾ ਨਾ, ਸਿਰਫ 2 ਸਾਲ ਰਹਿ ਗਏ ਆ, ਇਹਨਾਂ ਨੂੰ ਲੱਗ ਜੂ ਪਤਾ। ਲੋਕੀ ਬਹੁਤ ਅੱਕੇ ਪਏ ਆ। ਗੱਲਾਂ ਕਰਕੇ, ਚੁਟਕਲੇ ਸੁਣਾ ਕੇ ਇਹ ਕਾਮਯਾਬ ਨਹੀਂ ਹੋ ਸਕਦੇ।
ਨਰਿੰਦਰ ਕੌਰ ਭਰਾਜ ਵੀ ਡੱਲੇਵਾਲ ਨੂੰ ਦੇਖਣ ਵਾਸਤੇ ਬਾਰਡਰ ਤੇ ਗਏ ਸੀ, ਹੋਰ ਵੀ ਮਿਨਿਸਟਰ ਗਏ ਨੇ, ਇੱਥੇ ਕੋਈ ਮਿਨਿਸਟਰ ਆਇਆ ਤੁਹਾਨੂੰ ਦੇਖਣ
ਕੋਈ ਮਿਨਿਸਟਰ ਨਹੀਂ ਆਇਆ। ਠੀਕ ਆ, ਡੱਲੇਵਾਲ ਦਾ ਸੰਘਰਸ਼ ਵਾ, ਕਿਸਾਨਾਂ ਵਾਸਤੇ ਸੰਘਰਸ਼ ਵਾ, ਪਰ ਜੇ ਉਹ ਸਾਡਾ ਉੱਧਰ ਜਾ ਸਕਦੇ, 2 ਕਿਲੋਮੀਟਰ, 5 ਕਿਲੋਮੀਟਰ ਇੱਥੇ ਹਾਲ ਚਾਲ ਨਹੀਂ ਪੁੱਛ ਸਕਦੇ, ਕਿਤੇ ਆਣ ਕੇ ਮਿਲ ਨਹੀਂ ਸਕਦੇ, ਅਸੀਂ ਕੀ ਕਰ ਦੇਣਾ ਉਹਨਾਂ ਨੂੰ? ਅਸੀਂ ਉਹਨਾਂ ਨੂੰ ਕੋਈ ਵੱਟੇ ਰੋੜੇ ਮਾਰਨੇ? ਆਣ ਕੇ ਉਹਨਾਂ ਦਾ ਸਵਾਗਤ ਹੀ ਕਰਾਂਗੇ। ਪਰ ਐਡੇ ਬੇਸ਼ਰਮ, ਐਡੇ ਢੀਠ ਵਾ ਵੀ ਇੱਥੋਂ ਤੱਕ ਨਹੀਂ ਆ ਸਕਦੇ। ਨਹੀਂ ਤੁਸੀਂ ਕੋਈ ਦੇਣਾ, ਕੋਈ ਵਿਚਾਰੇ ਵੀਰ ਦਾ ਪਤਾ ਤੇ ਲੈ ਜਾਓ। ਪਖੰਡ ਕਰਨ ਵਾਸਤੇ ਖਨੌਰੀ ਬਾਰਡਰ ਜਾ ਸਕਦੇ ਆ, ਪਰ ਜੋ ਲਾਗੇ 5 ਕਿਲੋਮੀਟਰ ਵਾ, ਉੱਥੇ ਨਹੀਂ ਆ ਸਕਦੇ। ਜੇ ਉਹਨਾਂ ਦੀਆਂ ਮੰਗਾਂ ਵਾਜਬ ਆ ਤਾਂ ਸਾਡੀਆਂ ਕਿਹੜੀਆਂ ਗੈਰ ਵਾਜਬ ਆ? ਸਾਡੀਆਂ ਮੰਗਾਂ ਤੇ ਆਣ ਕੇ ਸੁਣਨ, ਜੇ ਨਹੀਂ ਸਾਡੇ ਨਾਲ ਲਾਈਵ ਡਿਬੇਟ ਕਰ ਲੈਣ।
ਹੁਣ ਅਗਲਾ ਪ੍ਰੋਗਰਾਮ ਕੀ ਹੋਏਗਾ ਤੁਹਾਡਾ ਜੀ?
ਅਗਲਾ ਸਾਡੀ ਭੁੱਖ ਹੜਤਾਲ ਸੰਘਰਸ਼ ਵਿੱਚ ਕਮੇਟੀ ਨੇ ਇੱਕ ਪ੍ਰੋਗਰਾਮ ਦਿੱਤਾ ਵਾ। ਕੱਲ ਅਸੀਂ ਇਕੱਠੇ ਹੋ ਕੇ ਉਹ ਅੰਮ੍ਰਿਤਸਰ ਵਿਖੇ ਅਸੀਂ ਕੈਬਨਿਟ ਸਬ ਕਮੇਟੀ ਦੇ ਜਿਹੜਾ ਮੈਂਬਰ ਕੁਲਦੀਪ ਸਿੰਘ ਧਾਲੀਵਾਲ, ਉਹਦੇ ਘਰ ਦਾ ਘਿਰਾਓ ਕਰਾਂਗੇ ਤੇ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਅਸੀਂ ਠੰਡੇ ਨਹੀਂ ਹੋ ਕੇ ਬਵਾਂਗੇ, ਅਸੀਂ ਲੜਦੇ ਰਵਾਂਗੇ।
ਮੇਰਾ ਨਾਮ ਗੁਰਪ੍ਰੀਤ ਸਿੱਧੂ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਜ਼ਿਲ੍ਹਾ ਫਾਜ਼ਿਲਕਾ ਤੋਂ ਜੀ। ਹਾਂਜੀ ਸਰ, ਤੀਜੇ ਦਿਨ ਡਾਕਟਰ ਦੀ ਟੀਮ ਆ ਕੇ ਮਿਲੀ ਸੀ ਤੇ ਉਹ ਆਪਣੀ ਰਿਪੋਰਟਸ ਲੈ ਕੇ ਗਏ ਆ। ਉਸ ਤੋਂ ਬਾਅਦ ਅਜੇ ਤੱਕ ਕੋਈ ਨਹੀਂ ਆਇਆ ਜੀ।
ਉਹਨਾਂ ਨੇ ਕੀ ਕੀ ਕਿਸ ਤਰ੍ਹਾਂ ਦਾ ਹਾਲ ਦੱਸਿਆ, ਕਿੰਨਾ ਕੁ weight ਘਟਿਆ ਤੇ ਬਲੱਡ ਪ੍ਰੈਸ਼ਰ ਦਾ ਕੀ ਪੋਜੀਸ਼ਨ ਚੱਲ ਰਹੀ ਹੈ?
ਇਹਨਾਂ ਦਾ weight 10 kilo ਦੇ ਕਰੀਬ ਘਟ ਚੁੱਕਿਆ ਜੀ ਤੇ ਸ਼ੂਗਰ ਹੈ ਜਿਹੜੀ ਉਹ ਵੱਡੀ ਮਾਤਰਾ 'ਚ ਥੱਲੇ ਆ ਰਹੀ ਹੈ, 73 ਰਹਿ ਗਈ ਹੈ। ਸਾਡੇ ਸਾਥੀ ਦੀ ਹਾਲਤ ਹੈ ਜਿਹੜੀ ਉਹ ਦਿਨੋਂ ਦਿਨ ਵਿਗੜ ਰਹੀ ਹੈ, ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸਾਰ ਨਹੀਂ ਲਈ ਗਈ। ਈਵਨ ਕਿ ਉਹਨਾਂ ਦੇ ਲਈ ਵਾਸ਼ਰੂਮ ਦਾ ਕੋਈ ਪ੍ਰਬੰਧ ਵੀ ਨਹੀਂ ਕੀਤਾ ਗਿਆ ਹੋਇਆ ਤੇ ਬਾਕੀ ਜਨਤਾ ਲਈ ਤਾਂ ਇਹਨਾਂ ਨੇ ਕਰਨਾ ਕੀ ਸੀ? ਆਸੇ-ਪਾਸੇ ਟੈਂਟ ਦੇ ਬਹੁਤ ਗੰਦਗੀ ਹੋਈ ਪਈ ਆ। ਅਸੀਂ ਸਾਰੀ ਸਾਰੀ ਰਾਤ ਟੈਂਟ ਨੂੰ ਮੀਂਹ ਪੈਂਦਾ ਰਹਿੰਦਾ, ਅਸੀਂ ਆਪਣੇ ਸਾਥੀ ਨੂੰ ਬਚਾਉਣ ਲਈ ਉੱਪਰਲੇ ਮਾਰ ਤੋਂ ਮਿਹਨਤ ਕਰਦੇ ਰਹਿੰਦੇ ਹਾਂ ਪੂਰੀ ਪੂਰੀ ਰਾਤ, ਪਰ ਪ੍ਰਸ਼ਾਸਨ ਦੇ ਕੋਈ ਹਜੇ ਤੱਕ ਜੂੰ ਨਹੀਂ ਸਰਕੀ। ਅਸੀਂ ਇੱਥੇ ਮੀਂਹ ਪੈਂਦੇ ਦੇ ਵਿੱਚ ਲਾਈਟ ਦਾ ਜੋ ਪ੍ਰਬੰਧ ਕੀਤਾ, ਉਹਦਾ ਵੀ ਸਾਡੇ ਤੇ ਇੰਨਾ ਖਤਰਾ ਹੁੰਦਾ ਵੀ ਮੀਂਹ ਪੈਂਦੇ ਦੇ ਵਿੱਚ ਜਿਵੇਂ ਸਾਡਾ ਕੱਲ ਟੈਂਟ ਟੁੱਟਿਆ ਤਾਂ ਸਾਨੂੰ ਭੱਜ ਕੇ ਜਲਦੀ ਜਲਦੀ ਲਾਈਟਾਂ ਕੱਟ ਕਰਨੀਆਂ ਪਈਆਂ, ਜਿਸ ਕਰਕੇ ਸਾਡੀ ਸਾਰੀ ਵਿਵਸਥਾ ਦਿਨੋਂ ਦਿਨ ਗੜਬੜਾ ਰਹੀ ਹੈ ਇਸ ਧਰਨੇ ਦੀ ਉੱਪਰੋਂ ਮੌਸਮ ਦੀ ਮਾਰ ਨੂੰ ਵੇਖਦੇ ਹੋਏ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ ਇਸ ਬਾਰੇ?
ਸਰਕਾਰ ਕੋਲੋਂ ਸਰ ਸਾਡੀ ਮੰਗ ਉਹੀ ਆ, ਅਸੀਂ ਜਿਵੇਂ ਪਿਛਲੀਆਂ ਰਵਾਇਤੀ ਸਰਕਾਰਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ, ਇਹਨਾਂ ਤੋਂ ਇੱਕ ਉਮੀਦ ਸੀ ਵੀ ਇਹ ਸਾਡੇ ਲਈ ਕੁਝ ਕਰਨਗੇ। ਅਸੀਂ ਇਹਨਾਂ ਨੂੰ ਵੱਡੀ ਵੱਡੀ ਗਿਣਤੀ 'ਚ ਲੈ ਕੇ ਆਏ ਸੀ, ਪਰ ਇਹਨਾਂ ਨੇ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਤਨਖਾਹ ਵੀ ਬਿਲਕੁਲ ਫਰੀਜ਼ ਕਰ ਦਿੱਤੀ। ਜਿੱਥੇ ਅਸੀਂ ਖੜੇ ਸੀ ਚੰਨੀ ਸਰਕਾਰ ਤੋਂ ਬਾਅਦ ਉੱਥੇ ਹੀ ਖੜੇ ਆ। ਇਹਨਾਂ ਨੇ ਕੋਈ ਵੀ ਉਹਦੇ ਵਿੱਚ ਵਾਧਾ ਨਹੀਂ ਕੀਤਾ ਕਿਸੇ ਤਰ੍ਹਾਂ ਦਾ, ਨਾ ਹੀ ਸਾਨੂੰ ਕੋਈ ਪੂਰੇ ਬੈਨੀਫਿਟ ਦਿੱਤੇ ਜਾ ਰਹੇ ਆ। ਕਰੋਨਾ ਵੇਲੇ ਸਰ ਸਾਡੇ ਲਗਭਗ ਸਾਥੀਆਂ ਦੀ ਡੈਥ ਹੋ ਗਈ। ਬਾਕੀ ਅਧਿਆਪਕਾਂ ਨੂੰ ਜਾਂ ਹੋਰ ਮਹਿਕਮਿਆਂ ਨੂੰ 50 ਲੱਖ ਤੱਕ ਦਾ ਬੀਮਾ ਦਿੱਤਾ ਗਿਆ, ਪਰ ਜਿਹੜੇ ਸਾਡੇ ਸਾਥੀ ਕੋਵਿਡ ਦੇ ਦੌਰਾਨ ਡੈਥ ਹੋਈ, ਉਹਨਾਂ ਨੂੰ ਕਿਸੇ ਨੂੰ 50 ਰੁਪਏ ਵੀ ਨਹੀਂ ਦਿੱਤੇ ਗਏ। ਨੌਕਰੀ ਦੇਣਾ ਤਾਂ ਦੂਰ ਦੀ ਗੱਲ।